ਉਹ ਟੀਨਾ, ਪਾਣੀ ਲਿਆ।
ਲਓ। ਆ ਸੌਦੇ ਲਿਆ ਦਿਓ।
ਇਹ ਕੀ ਆ?
ਨਾਲੇ ਮੇਰੇ ਤੋਂ ਨਹੀਂ ਹੁਣ ਮੋਟਰਸਾਈਕਲਾਂ ਤੇ ਧੱਕੇ ਖਾਧੇ ਜਾਂਦੇ, ਗੱਡੀ ਲੈ ਦਿਓ ਹੁਣ।
ਆ ਸਰੋਂ ਦੇ ਤੇਲ ਦੀ ਬੋਤਲ ਹਜੇ ਪਿਛਲੇ ਹਫਤੇ ਨਹੀਂ ਸੀ ਲਿਆਂਦੀ?
ਕਰੇਲੇ ਥੋੜਾ ਤੇਲ ਪੀਂਦੇ ਆ ਭਲਾ।
ਮੈਨੂੰ ਲੱਗਦਾ ਕਰੇਲਾ ਸਰੋਂ ਦੇ ਤੇਲ ਨੂੰ ਪੈਗ ਸਮਝ ਕੇ ਹੀ ਪੀ ਜਾਂਦਾ। ਆਲਟੋ ਕਢਾ ਲੈਂਦੇ ਆ। ਮਨਾ, ਐਂ ਤਾਂ ਨਹੀਂ ਗੱਲ ਬਣਨੀ, ਕੋਈ ਪਾਰਟ ਟਾਈਮ ਕੰਮ ਦੇਖਣਾ ਹੀ ਪੈਣਾ। ਬਾਈ, ਅੰਦਰ ਆ ਜਾ।
ਹਾਂਜੀ ਹਾਂਜੀ, ਆ ਜਾਓ ਮਹਾਰਾਜ। ਮਾਸਟਰ ਲੱਗਦਾ ਜਿਹੜਾ ਦੁਕਾਨ 'ਚ ਵੀ ਪੁੱਛ ਕੇ ਆਉਣਾ।
ਬਾਈ ਜੀ, ਮੈਂ ਨਾਲ ਦੇ ਪਿੰਡ ਤੋਂ ਆਇਆ, ਤੁਹਾਡਾ ਨਾਂ ਬਹੁਤ ਸੁਣਿਆ ਸੀਗਾ।
ਵੈਸੇ ਸਾਡਾ ਕੰਮ ਬੋਲਦਾ, ਨਾਂ ਤਾਂ ਤੁਸੀਂ ਗਲਤ ਹੀ ਸੁਣ ਲਿਆ।
ਵੈਸੇ ਜੀ ਮੈਂ ਮਾਸਟਰ ਹਾਂ, ਮਾਸਟਰ ਹਾਂ ਮੈਂ।
ਅੱਛਾ, ਉਹ ਤਾਂ ਮੈਂ ਤੇਰੇ ਆਉਣ ਤੋਂ ਹੀ ਪਛਾਣ ਲਿਆ ਸੀ। ਵੈਸੇ ਤੂੰ ਸਾਡੀ ਮਦਦ ਕਰ ਸਕਦਾ।
ਉਹ ਕਿਵੇਂ ਜੀ?
ਤੋਂ ਬੀਮਾ ਪਾਲਿਸੀ ਲੈ ਕੇ ਨਾਲੇ ਆਪਣੀ ਕਰਾਓ, ਨਾਲੇ ਆਪਣੇ ਸਾਥੀਆਂ ਦੀ ਕਰਵਾਓ। ਸਰਕਾਰੀ ਮਾਸਟਰ ਹੋ ਕੇ ਇੰਨਾ ਕੁ ਤਾਂ ਕਰ ਹੀ ਸਕਦਾ ਹੈ।
ਨਹੀਂ ਨਹੀਂ ਜੀ, ਤੁਸੀਂ ਗਲਤ ਸਮਝ ਗਏ, ਮੈਂ ਤਾਂ ਪ੍ਰਾਈਵੇਟ ਮਾਸਟਰ ਹਾਂ।
ਪ੍ਰਾਈਵੇਟ? ਫਿਰ ਤਾਂ ਇੱਕ ਕਿਸਮ ਦਾ ਦਿਹਾੜੀਦਾਰ ਹੀ ਹੋਏ।
ਨਹੀਂ ਨਹੀਂ ਜੀ, ਤੁਸੀਂ ਤਾਂ ਗਲਤ ਸਮਝ ਗਏ।
ਉਹ ਭਰਾਵਾ, ਗੁੱਸਾ ਨਾ ਕਰੀਂ, ਹਾਲ ਵੈਸੇ ਤੁਹਾਡਾ ਮਾੜਾ ਹੀ ਆ। ਹੁਣ ਐਂ ਦੱਸ, ਤੇਰੀ ਕੀ ਸੇਵਾ ਕਰੀਏ?
ਬਾਈ ਜੀ, ਕੋਈ ਪਾਰਟ ਟਾਈਮ ਕੰਮ ਹੀ ਦੱਸ ਦਿਓ।
ਪੈਟਰੋਲ ਪੰਪ ਤੇ ਲਵਾ ਦਿੰਨਾ, 3000 ਰੁਪਈਆ ਦੇ ਦੇਣਗੇ, ਸ਼ਾਮ ਨੂੰ 4 ਕੁ ਵਜੇ ਆ ਜਾਇਆ ਕਰੀਂ।
3000? ਇੰਨੇ ਦਾ ਤਾਂ ਦੁੱਧ ਲੱਗ ਜਾਂਦਾ ਯਾਰ।
ਅੱਛਾ ਮਾਸਟਰ, ਸਕੂਲੇ ਕਿੰਨੇ ਪੈਸੇ ਲੈ ਲੈਂਦਾ?
ਜੀ, ਸਕੂਲ 'ਚ 12,000 ਲੈਂਦਾ।
ਉਹ ਫਿਰ ਤਾਂ ਮਿਸਤਰੀ ਨਾਲ ਲੱਗ ਜਾ, ਮਾਸਟਰ ਨਾਲੋਂ ਤਾਂ ਵੱਧ ਕਮਾ ਲੇਗਾ। ਅਗਲਾ 500 ਰੁਪਈਆ ਦਿਹਾੜੀ ਦਿੰਦਾ।
ਬਾਈ ਜੀ, ਮੈਂ ਵੱਧ ਪੈਸੇ ਕਮਾਉਣਾ ਚਾਹੁੰਦਾ।
ਦੇਖੋ ਮਾਸਟਰ ਜੀ, ਪੰਪ ਤੋਂ ਤੁਹਾਨੂੰ 3000 ਰੁਪਈਆ ਦਵਾ ਦਿੰਦੇ ਹਾਂ, ਮਿਸਤਰੀ ਤੋਂ ਦਵਾ ਦਿੰਦੇ ਹਾਂ ਤੁਹਾਨੂੰ 500 ਰੁਪਇਆ। ਕਰਨਾ ਤਾਂ ਦੇਖ ਲਓ, ਅੱਗੇ ਤੁਹਾਡੀ ਮਰਜ਼ੀ, ਇਹ ਤੋਂ ਬਾਅਦ ਸਾਡੇ ਹੱਥ ਖੜ੍ਹੇ ਆ।
ਚਲੋ ਬਾਈ ਜੀ, ਕੋਈ ਗੱਲ ਨਹੀਂ, ਮੈਂ ਕਿਤੇ ਹੋਰ ਕੰਮ ਦੇਖ ਲੈਂਦਾ।
ਅੱਛਾ, ਇੱਕ ਮਿੰਟ ਗੱਲ ਸੁਣੀ।
ਹਾਂਜੀ।
ਉਰੇ ਆ, ਇੱਕ ਕੰਮ ਹੈਗਾ ਜਿਹਦੇ ਨਾਲ ਤੂੰ ਲੱਖਾਂ ਕਮਾ ਸਕਦਾ।
ਇਹੋ ਜਿਹਾ ਕਿਹੜਾ ਕੰਮ ਆ ਜੀ?
ਤੈਨੂੰ ਆ ਇੱਕ ਜਗ੍ਹਾ ਤੋਂ ਗੱਡੀ ਚੱਕ ਕੇ ਦੂਜੀ ਜਗ੍ਹਾ ਖੜ੍ਹੀ ਕਰ ਸਕਦਾ?
ਹਾਂਜੀ ਹਾਂਜੀ, ਗੱਡੀ ਤਾਂ ਮੈਨੂੰ ਚਲਾਉਣੀ ਆਉਂਦੀ ਆ, ਚਲਾ ਲੂੰਗਾ।
ਬਸ ਫਿਰ ਬਣ ਗਈ ਗੱਲ। ਇੱਕ ਗੱਲ ਦਾ ਧਿਆਨ ਰੱਖੀਂ, ਗੱਡੀ 'ਚ ਹੋਊਗਾ 1.25 ਕਿੱਲੋ ਸਮਾਨ ਚਿੱਟਾ।
ਕ ਕ ਕ ਕ ਚ ਚ ਚ ਚਿੱਟਾ?
ਹੂੰ, ਕੰਮ ਤਾਂ ਹੈ ਖਤਰੇ ਵਾਲਾ, ਪਰ ਪੈਸੇ ਵੀ ਪੂਰੇ 2 ਲੱਖ ਰੁਪਏ ਮਿਲਣੇ ਆ, 2 ਲੱਖ।
ਪਰ ਮੈਂ
ਭਰਪੂਰ ਕੁਛ ਨਹੀਂ, ਜੇ ਹਾਂ ਤਾਂ ਦੱਸ, ਨਹੀਂ ਅੱਗੇ ਵਧੋ। ਹਾਂ।
2 ਲੱਖ ਬਾਈ, ਕਰੂੰਗਾ ਕਰੂੰਗਾ ਮੈਂ।
ਬਸ ਠੀਕ ਆ ਫਿਰ। ਪੁਰਾਣੇ ਪੁਲ ਤੋਂ ਜਿਹੜਾ ਅੰਦਰ ਨੂੰ ਰਾਹ ਜਾਂਦਾ, ਉਹ 'ਤੇ ਗੱਡੀ ਖੜ੍ਹੀ ਹੋਊ ਸ਼ਾਮ ਨੂੰ। ਉਹ ਤੂੰ ਸੰਗਰੂਰ ਪਹੁੰਚਾਉਣੀ ਆ। ਜਦੋਂ ਉੱਥੇ ਪਹੁੰਚਣ ਦਾ ਫੋਨ ਆ ਗਿਆ, ਆ ਕੇ ਆਪਣੇ ਪੈਸੇ ਲੈ ਜੀਂ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਰ, ਮੈਂ ਵੀ ਤੁਹਾਡੇ ਵਾਂਗ ਵੱਡੀ ਹੋ ਕੇ ਟੀਚਰ ਬਣਨਾ ਵਾ।
ਜ਼ਰੂਰ ਪੁੱਤ, ਜੇ ਇਸੇ ਤਰ੍ਹਾਂ ਮਿਹਨਤ ਕਰਦਾ ਰਿਹਾ ਨਾ ਤਾਂ ਇੱਕ ਦਿਨ ਜ਼ਰੂਰ ਟੀਚਰ ਬਣੇਗਾ। ਵੈਸੇ ਬੱਚੇ ਕਿੰਨੀ ਇੱਜ਼ਤ ਕਰਦੇ ਨੇ।
ਮਾਸਟਰ ਜੀ, ਮੈਂ ਤੁਹਾਡਾ ਅਕਸ ਹਾਂ, ਅਕਸ। ਚੰਗਾ ਕੰਮ ਕਰਨ ਜਾ ਰਹੇ ਹੋ। ਉਹ ਬੱਚੇ ਤੁਹਾਨੂੰ ਆਦਰਸ਼ ਸਮਝਦੇ ਆ, ਆਦਰਸ਼। ਤੇ ਤੁਸੀਂ ਕੀ ਕਰਨ ਚੱਲੇ ਹੋ? ਕਿਹੜਾ ਆਦਰਸ਼, ਕਾਹਦਾ ਆਦਰਸ਼? ਜਾਂ ਤੂੰ ਦੱਸ, ਤੂੰ 10-12 ਹਜ਼ਾਰ 'ਚ ਘਰ ਚਲਾ ਲੇਗਾ? ਹੈਂ? ਪੂਰਾ 2 ਲੱਖ ਮਿਲਦਾ, 2 ਲੱਖ। 2 ਲੱਖ ਕੋਈ ਘੱਟ ਰਕਮ ਨਹੀਂ ਹੁੰਦੀ। ਹੁਣ 2 ਲੱਖ, ਪਰ ਸੋਚ, ਤੂੰ ਇਦਾਂ ਦੇ ਪੈਸੇ ਘਰ ਲੈ ਕੇ ਜਾਏਂਗਾ ਜਿਹਦੇ ਨਾਲ ਕਿਸੇ ਦੇ ਬੱਚੇ ਮਰਨਗੇ? ਤੂੰ ਤਾਂ ਇੱਥੋਂ ਗੱਡੀ ਚੱਕ ਕੇ ਦੂਜੀ ਜਗ੍ਹਾ ਲਾ ਦੇਂਗਾ, ਪਰ ਤੂੰ ਵੀ ਓਨਾ ਹੀ ਬਰਾਬਰ ਦਾ ਦੋਸ਼ੀ ਹੋਇਆ ਨਾ ਜਿੰਨਾ ਉਹ ਨਸ਼ੇ ਦੇ ਵਪਾਰੀ ਨੇ। ਸੋਚੋ ਮਾਸਟਰ ਜੀ, ਜਰਾ ਸੋਚੋ।